ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ 50 ਪੈਟਰਨ ਲੈ ਕੇ ਆਈ ਹਾਂ। ਇੱਕੋ ਵੀਡੀਓ 'ਚ 50 ਪੈਟਰਨ, 50 ਦੇ 50 ਪੈਟਰਨ ਮੇਰੇ ਆਪਣੇ ਬਣਾਏ ਹੋਏ ਆ। ਤਾਂ ਫਿਰ ਦੇਖੋ ਇਹ ਸਾਰੇ ਪੈਟਰਨ, ਤੇ ਜੇ ਤੁਹਾਨੂੰ ਕੋਈ ਪਸੰਦ ਆਂਦਾ ਤਾਂ ਫਿਰ ਤੁਸੀਂ ਉਹ ਵਾਲਾ ਆਪਣਾ ਵੀਡੀਓ ਦੇਖ ਕੇ ਉਸ 'ਚੋਂ ਸਟੈਪ ਬਾਏ ਸਟੈਪ ਬਣਾ ਸਕਦੇ ਹੋ। ਤੇ 50 ਪੈਟਰਨ ਹੈ ਤੇ 2 ਬਾਰਡਰ ਹੈ, ਜਿਹੜੇ ਕਿ ਅੱਜ ਆਪਾਂ ਬਣਾਵਾਂਗੇ ਜਾਂ ਅੱਜ ਆਪਾਂ ਦੇਖਾਂਗੇ, ਅੱਜ ਆਪਾਂ ਸਿੱਖਾਂਗੇ। ਠੀਕ ਹੈ ਜੀ। ਤੇ ਫਿਰ ਪਹਿਲਾਂ ਅਸੀਂ ਆ ਜਾਂਦੇ ਹਾਂ ਬਾਰਡਰ, ਪਹਿਲਾਂ ਦੋਨੇ ਦੇਖਦੇ ਹਾਂ। ਦੇਖੋ, ਇੱਕ ਹੈ ਸਾਡਾ ਇਹ ਵਾਲਾ ਬਾਰਡਰ ਜਿਹੜਾ ਕਿ ਕਟਾਂ ਵਾਲਾ। ਇਸ 'ਚ ਅਸੀਂ ਕੀ ਕੀਤਾ ਹੋਇਆ ਵੀ ਇੱਥੇ ਜਾਲੀ ਪਾ ਕੇ ਕੁੰਡੇ ਵਧਾਏ ਹੋਏ ਤੇ ਸੈਂਟਰ 'ਚ ਕੁੰਡੇ ਅਸੀਂ ਬਸ ਇੱਥੇ ਸੈਂਟਰ 'ਚ 3 ਦਾ 1 ਕੀਤਾ ਹੋਇਆ। ਠੀਕ ਹੈ ਜੀ। ਇੱਥੇ ਸਾਡੇ ਇੱਧਰ ਵੀ 3 ਕੁੰਡੇ ਤੇ ਇੱਧਰ ਵੀ 3 ਕੁੰਡੇ, ਸੈਂਟਰ 'ਚ ਇੱਕ ਹੈ, 7 ਕੁੰਡੇ ਪਲੱਸ ਇੱਥੇ ਅਸੀਂ ਜਾਲੀ ਪਾ ਕੇ ਤੇ 8 ਕੁੰਡਿਆਂ ਤੇ ਸਾਡਾ ਇਹ ਬਾਰਡਰ ਬਣ ਕੇ ਆਉਂਦਾ। ਤੇ ਇੱਦਾਂ ਹੀ ਅਸੀਂ ਇਹਨੂੰ ਪਾਈ ਜਾਣਾ ਜਿੰਨਾ ਤੁਸੀਂ ਚਾਹੋ। ਠੀਕ ਹੈ। ਹੁਣ ਆ ਜਾਂਦੇ ਅਸੀਂ ਦੂਜੇ ਬਾਰਡਰ ਤੇ। ਦੂਜਾ ਬਾਰਡਰ ਦੇਖੋ ਇੱਕ ਅਲੱਗ ਜਿਹਾ, ਇਹ ਵੀ ਕਟਾਂ ਵਾਲਾ ਬਾਰਡਰ ਹੈ ਕੁਛ, ਪਰ ਹੈ ਕੁਛ ਅਲੱਗ ਤਰੀਕੇ ਨਾਲ ਆ। ਦੇਖੋ, ਤੇ ਤੁਸੀਂ ਇਹਨੂੰ ਐਜ਼ ਅ ਪੈਟਰਨ ਵੀ ਯੂਜ਼ ਕਰ ਸਕਦੇ ਹੋ, ਤੇ ਮੈਂ ਤੁਹਾਨੂੰ ਸਿਰਫ ਇਹ ਐਜ਼ ਅ ਬਾਰਡਰ ਪਾ ਕੇ ਦੱਸਿਆ। ਇਸ 'ਚ ਅਸੀਂ ਕੀ ਕਰਦੇ ਹਾਂ, ਦੇਖੋ ਇਹ ਸਾਡਾ ਸ਼ੁਰੂ ਹੁੰਦਾ ਪੁੱਠੀ ਸਿਲਾਈ ਤੋਂ। ਸਿੱਧੀ ਸਿਲਾਈ ਅਸੀਂ ਪੂਰੀ ਹੀ ਪੁੱਠੀ ਪਾ ਲੈਣੀ ਹੈ ਤੇ ਪੁੱਠੀ ਸਿਲਾਈ ਦੇ ਵਿੱਚ ਅਸੀਂ ਸਾਰੇ ਹੀ ਕੁੰਡੇ ਵਲ ਪਾ ਕੇ ਡਬਲ ਪਾ ਲੈਣੇ ਹੈ। ਠੀਕ ਹੈ। ਸਾਰੇ ਹੀ ਕੁੰਡੇ ਅਸੀਂ ਵਲ ਪਾ ਕੇ ਡਬਲ ਡਬਲ ਪਾ ਲੈਣੇ ਆ। ਉਸ ਤੋਂ ਬਾਅਦ ਕੀ ਕਰਨਾ, ਅਸੀਂ ਅਗਲੀ ਸਿਲਾਈ ਦੇ ਵਿੱਚ ਜਾ ਕੇ ਸਾਰੇ ਕੁੰਡੇ ਅਸੀਂ ਖੋਲ ਦੇਣੇ ਆ। ਕੁੰਡੇ ਖੋਲ ਕੇ ਅਸੀਂ ਉਹਨਾਂ ਦੇ ਸੈਂਟਰ ਦੇ ਵਿੱਚੋਂ ਆ ਦੇਖੋ ਇੱਕ ਵਾਰੀ ਇੱਦਾਂ ਧਾਗਾ ਘੁਮਾ ਲੈਣਾ ਸਾਰਿਆਂ ਦੇ ਵਿੱਚ ਹੀ, ਇੱਕ ਕੁੰਡੇ ਨੂੰ ਛੱਡ ਦੇਣਾ ਤੇ ਬਾਕੀ ਅਸੀਂ ਆ ਦੇਖੋ 1 2 3 4 5, ਪੰਜ ਕੁੰਡੇ ਦੇ ਉੱਪਰ ਅਸੀਂ ਧਾਗੇ ਨੂੰ ਘੁਮਾਇਆ ਹੋਇਆ ਤੇ ਫਿਰ ਅਸੀਂ ਕੁੰਡਾ ਇੱਕ ਬੁਣ ਲੈਣਾ, ਫਿਰ ਅਸੀਂ 5 ਦੇ ਉੱਪਰ ਧਾਗੇ ਨੂੰ ਘੁਮਾ ਲੈਣਾ, ਫਿਰ ਅਸੀਂ ਇੱਕ ਬੁਣ ਲੈਣਾ। ਮਤਲਬ ਕਿ ਸਾਰਿਆਂ ਦੇ ਵਲ ਖੋਲੀ ਜਾਣਾ ਤੇ ਪੰਜਾਂ ਦੇ ਉੱਪਰ ਧਾਗੇ ਨੂੰ ਘੁਮਾਈ ਜਾਣਾ ਤੇ ਅਸੀਂ ਇੱਕ ਕੁੰਡਾ ਇਹ ਵਾਲਾ ਅਸੀਂ ਬੁਣ ਲੈਣਾ। ਇੱਦਾਂ ਹੀ ਅਸੀਂ ਇਹਨੂੰ ਪਾਉਂਦੇ ਜਾਣਾ ਤੇ ਇੱਦਾਂ ਇਹਦੀ ਲੁੱਕ ਇੱਦਾਂ ਦੀ ਸਾਡੀ ਆਉਂਦੀ ਹੈ। ਆਹ ਦੇਖੋ, ਤੁਸੀਂ ਇਹਨੂੰ ਐਜ਼ ਅ ਪੈਟਰਨ ਵੀ ਯੂਜ਼ ਕਰ ਸਕਦੇ ਤੇ ਐਜ਼ ਅ ਬਾਰਡਰ ਵੀ ਯੂਜ਼ ਕਰ ਸਕਦੇ ਹੋ। ਤੇ ਸੈਂਟਰ ਦੇ ਵਿੱਚ ਦੋ ਸਲਾਈਆਂ ਅਸੀਂ ਪੁੱਠੀਆਂ ਪੁੱਠੀਆਂ ਪਾਈਆਂ ਹੋਈਆਂ ਨੇ। ਠੀਕ ਹੈ। ਇਹ ਹੋ ਗਏ ਸਾਡੇ ਅੱਜ ਦੇ ਦੋ ਬਾਰਡਰ। ਹੁਣ ਆ ਗਏ ਅਸੀਂ ਆਪਣੇ ਪੈਟਰਨ ਤੇ। ਤਾਂ ਸਭ ਤੋਂ ਪਹਿਲਾਂ ਅਸੀਂ ਇਹੀ ਵਾਲਾ ਪੈਟਰਨ ਦੇਖਦੇ ਹਾਂ। ਇੱਕ ਤਾਂ ਇਹ ਵਾਲਾ ਹੋ ਗਿਆ ਪੈਟਰਨ, ਜਿਹਨੂੰ ਤੁਸੀਂ ਐਜ਼ ਅ ਪੈਟਰਨ ਵੀ ਯੂਜ਼ ਕਰ ਸਕਦੇ ਹੋ ਤੇ ਐਜ਼ ਅ ਬਾਰਡਰ ਵੀ ਯੂਜ਼ ਕਰ ਸਕਦੇ ਹੋ। ਠੀਕ ਹੈ। ਤੇ ਦੂਜਾ ਦੇਖੋ, ਇਹਦੇ ਉੱਪਰ ਇਹ ਵਾਲਾ ਮੈਂ ਪੈਟਰਨ ਪਾਇਆ ਹੋਇਆ। ਦੇਖੋ, ਇਹ ਪੈਟਰਨ ਇੰਨਾ ਵਧੀਆ ਬਣ ਕੇ ਆਂਦਾ ਨਾ, ਦੇਖੋ ਇਹ ਵਾਲਾ, ਜਿਸ ਦੇ ਵਿੱਚ ਕਿ ਬੱਬਲ ਵੀ ਹੈ ਤੇ ਥੋੜੇ ਜਿਹਾ ਦੇਖੋ ਇੱਦਾਂ ਫਲਾਵਰ, ਇਸ ਤਰ੍ਹਾਂ ਇੱਕ ਦੇ ਉੱਪਰ ਇੱਕ, ਇੱਕ ਦੇ ਉੱਪਰ ਇੱਕ ਅਸੀਂ ਇਹਨੂੰ ਬਣਾਉਂਦੇ ਚਲੇ ਜਾਂਦੇ ਹਾਂ। ਤੇ ਇਸ ਪੈਟਰਨ ਦੀ ਖਾਸ ਗੱਲ ਇਹ ਹੈ ਵੀ ਤੁਸੀਂ ਆਪਣੀ ਜੇ ਕਾਰਡੀਗਨ ਬਣਾ ਰਹੇ ਹੋ ਤਾਂ ਕਾਰਡੀਗਨ ਦੇ ਵਿੱਚ ਤੁਸੀਂ ਇੱਕੋ ਹੀ ਪਾਓਗੇ ਤਾਂ ਬਹੁਤ ਹੋ ਜਾਣਾ, ਆਪਣਾ ਪੱਟੀ ਦੇ ਨਾਲ ਨਾਲ ਇੱਕ ਇਹ ਪਾ ਲਓ, ਬਹੁਤ ਹੋ ਜਾਂਦਾ। ਠੀਕ ਹੈ। ਇਹ ਹੋ ਗਏ ਸਾਡੇ ਦੋ। ਹੁਣ ਅਸੀਂ ਆ ਜਾਂਦੇ ਆਪਣੇ ਤੀਸਰੇ ਪੈਟਰਨ ਤੇ।
ਤੀਸਰਾ ਪੈਟਰਨ ਫਿਰ ਦੇਖੋ ਸਾਡਾ ਇਹ ਵਾਲਾ ਹੈ, ਜਿਹਨੂੰ ਕਿ ਅਸੀਂ ਦੇਖੋ ਕਿੱਦਾਂ ਬਣਾਇਆ ਹੋਇਆ। ਇਸ 'ਚ ਅਸੀਂ ਕੀ ਕੀਤਾ ਹੋਇਆ ਵੀ ਅਸੀਂ ਇੱਥੋਂ ਆ ਦੇਖੋ, ਇੱਥੋਂ ਅਸੀਂ ਕੁੰਡਿਆਂ ਨੂੰ ਚੁੱਕਿਆ ਹੋਇਆ। ਇੱਧਰਲੀ ਸਾਈਡ ਸਾਡੀ ਸਾਰੀ ਸਿੱਧੀ ਸਿੱਧੀ ਹੈ ਤੇ ਇੱਧਰ ਅਸੀਂ ਸਾਰੀਆਂ ਹੀ ਸਲਾਈਆਂ, ਮੀਨਸ ਕਿ ਸਾਰੀਆਂ ਸਲਾਈਆਂ ਤੁਸੀਂ ਇਸ 'ਚ ਪੁੱਠੀਆਂ ਪੁੱਠੀਆਂ ਪਾਣੀਆਂ। ਤੇ ਇੱਧਰਲੀ ਸਾਈਡ ਤੋਂ ਅਸੀਂ ਦੇਖੋ, ਇੱਕ ਸਾਈਡ ਸਾਡੀ ਪੁੱਠੀ ਪੁੱਠੀ ਤੇ ਇੱਕ ਸਾਈਡ ਸਾਡੀ ਸਿੱਧੀ ਸਿੱਧੀ ਆਣੀ ਚਾਹੀਦੀ ਹੈ, ਠੀਕ ਹੈ। ਤੇ ਇਸ 'ਚ ਅਸੀਂ ਕੀ ਕੀਤਾ ਹੋਇਆ, ਇੱਥੋਂ ਜਿਸ ਤਰ੍ਹਾਂ ਪਹਿਲਾਂ ਅਸੀਂ 6 ਸਲਾਈਆਂ ਪਾਈਆਂ, 6 ਸਲਾਈਆਂ ਤੋਂ ਬਾਅਦ ਅਸੀਂ ਕੀ ਕਰਨਾ, ਇੱਥੋਂ ਚੱਕ ਕੇ ਨੀਚੋਂ ਕੁੰਡੇ ਨੂੰ ਚੁੱਕਿਆ ਹੋਇਆ ਅਸੀਂ ਪੰਜ ਵਾਰੀ, ਪੰਜ ਵਾਰੀ ਅਸੀਂ ਇੱਕ ਕੁੰਡੇ ਚੋਂ ਹੀ ਕੱਢ ਕੇ ਧਾਗਾ ਲੈ ਗਏ ਹੋਏ ਆ ਤੇ ਫਿਰ ਪੰਜਾਂ ਦਾ ਅਸੀਂ ਇੱਕ ਬਣਾ ਲਿਆ ਹੋਇਆ। ਫਿਰ ਅਸੀਂ ਇਦਾਂ ਹੀ ਬਾਕੀ ਬੁਣ ਲਏ ਹੋਏ, ਫਿਰ ਇੱਥੇ ਇੱਕ ਇੱਕ ਚੋਂ ਅਸੀਂ ਪੰਜ ਵਾਰੀ ਕੱਢਿਆ ਹੋਇਆ, ਫਿਰ ਅਸੀਂ ਬਾਕੀ ਬੁਣ ਲਏ ਹੋਏ, ਫਿਰ ਇੱਕ ਚੋਂ ਪੰਜ ਵਾਰੀ ਕੱਢਿਆ ਹੋਇਆ। ਅਸੀਂ ਇਦਾਂ ਹੀ ਇਸ ਨੂੰ ਬਣਾਉਂਦੇ ਗਏ ਤੇ ਅਗਲੀ ਸਿਲਾਈ 'ਚ ਅਸੀਂ ਜਿਹੜੇ ਪੰਜ ਵਾਰੀ ਕੁੰਡੇ ਕੱਢੇ ਸੀ ਉਹਦਾ ਇੱਕ ਕਰਤਾ ਹੋਇਆ। ਤੇ ਇਦਾਂ ਹੀ ਸਾਡਾ ਪੈਟਰਨ ਬਣ ਕੇ ਤਿਆਰ ਹੋ ਜਾਣਾ। ਬਿਲਕੁਲ ਹੀ ਅਲੱਗ ਜਿਹਾ ਪੈਟਰਨ ਲੱਗਦਾ, ਦੇਖੋ ਸਾਰੇ 'ਚ ਪਾਇਆ ਹੋਇਆ ਬਹੁਤ ਹੀ ਵਧੀਆ ਲੱਗਦਾ ਤੇ ਤੁਸੀਂ ਇਹਨੂੰ ਦੋ ਕਲਰ 'ਚ ਵੀ ਬਣਾ ਸਕਦੇ ਹੋ। ਇਹ ਹੋ ਗਿਆ ਸਾਡਾ ਤੀਜਾ ਪੈਟਰਨ। ਹੁਣ ਅਸੀਂ ਆ ਜਾਣੇ ਆਪਣੇ ਚੌਥੇ ਪੈਟਰਨ ਤੇ। ਚੌਥਾ ਪੈਟਰਨ ਦੇਖੋ, ਇਹ ਵਾਲਾ ਬਹੁਤ ਹੀ ਸੌਖਾ ਜਿਹਾ ਸਾਡਾ ਪੈਟਰਨ ਹੈ। ਆ ਦੇਖੋ, ਬਿਲਕੁਲ ਹੀ ਸਿੰਪਲ ਪੈਟਰਨ ਆ। ਦੇਖੋ, ਇਸ 'ਚ ਅਸੀਂ ਕੁਝ ਵੀ ਨਹੀਂ ਕੀਤਾ ਹੋਇਆ, ਪੁੱਠੇ ਸਿੱਧਿਆਂ ਦਾ ਸਾਡਾ ਪੈਟਰਨ ਹੈ। ਇੱਥੇ ਅਸੀਂ ਪਹਿਲਾਂ ਹੀ ਸਾਰੇ ਅਸੀਂ ਪੁੱਠੇ ਪੁੱਠੇ ਪਾਏ ਹੋਏ ਆ ਤੇ ਇੱਥੇ ਅਸੀਂ ਸਿੱਧੇ ਸਿੱਧੇ ਪਾਏ ਹੋਏ ਆ। ਤੇ ਇਹ ਜਿਹੜੇ ਹੈਗੇ ਆ ਦੇਖੋ, ਅਸੀਂ ਪੁੱਠੀਆਂ ਸਲਾਈਆਂ ਇਸ 'ਚ ਸਾਰੀਆਂ ਹੀ ਪੁੱਠੀਆਂ ਪਈਆਂ ਹੋਈਆਂ। ਇਸ ਕਰਕੇ ਇਹ ਵਾਲਾ ਪੈਟਰਨ ਸਾਡਾ ਸੌਖਾ ਬਣ ਕੇ ਤੇ ਜਲਦੀ ਤਿਆਰ ਹੋ ਜਾਣਾ, ਕਿਉਂਕਿ ਇਸ 'ਚ ਸਾਰੀ ਸਲਾਈਆਂ ਪੁੱਠੀਆਂ ਪਈਆਂ ਹੋਈਆਂ। ਤੇ ਇਹ ਦੇਖੋ, ਬਰਫੀ ਸ਼ੇਪ ਦਾ ਇੱਦਾਂ ਸਾਡਾ ਪੈਟਰਨ ਬਣਦਾ ਆ ਜਾਣਾ। ਹੁਣ ਅਸੀਂ ਆ ਗਏ ਆਪਣੇ ਪੰਜਵੇਂ ਪੈਟਰਨ ਤੇ। ਪੰਜਵਾਂ ਪੈਟਰਨ ਦੇਖੋ, ਇਹ ਵੀ ਜਾਲੀ ਵਾਲਾ, ਬਿਲਕੁਲ ਛੋਟਾ ਜਿਹਾ ਪੈਟਰਨ ਹੈ ਵੀ। ਇਸ 'ਚ ਵੀ ਅਸੀਂ ਇੱਕ ਵਾਰੀ ਜਾਲੀ ਪਾ ਲੈਣੇ ਤੇ ਫਿਰ ਅਸੀਂ ਦੋ ਦਾ ਇੱਕ ਕਰ ਦਿੰਦੇ ਹਾਂ ਤੇ ਵਿੱਚ ਸਾਡੇ ਦੋ ਸਲਾਈਆਂ ਪਲੇਨ, ਫਿਰ ਜਾਲੀ ਪਾ ਕੇ ਇੱਦਾਂ ਹੀ ਅਸੀਂ ਇਹਨੂੰ ਬਣਾਉਂਦੇ ਚਲੇ ਜਾਣਾ। ਹੁਣ ਅਸੀਂ ਆ ਜਾਂਦੇ ਆਪਣੇ ਛੇਵੇਂ ਪੈਟਰਨ ਤੇ। ਛੇਵਾਂ ਪੈਟਰਨ ਦੇਖੋ ਇਹ ਵਾਲਾ। ਇਹ ਪੈਟਰਨ ਜੈਂਟਸ sweater ਔਰ ਜੈਂਟਸ ਪਲੋਵਰ ਤੇ ਬੜਾ ਹੀ ਵਧੀਆ ਲੱਗਦਾ ਹੈ। ਦੇਖੋ, ਇਸ 'ਚ ਅਸੀਂ ਕੁੰਡਿਆਂ ਨੂੰ ਇੱਥੇ ਚੁੱਕਦੇ ਤੇ ਇੱਥੇ ਅਸੀਂ ਇਹਨੂੰ ਬੰਦ ਕਰਦੇ ਜਾਂਦੇ ਹਾਂ। ਇੱਥੋਂ ਅਸੀਂ ਕੁੰਡੇ ਚੁੱਕਦੇ ਜਾਣੇ ਆ। ਦੇਖੋ, ਆਹ ਦੇਖੋ, ਇੱਥੋਂ ਕੁੰਡਾ ਚੁੱਕਿਆ ਤੇ ਇੱਥੇ ਜਾ ਕੇ ਅਸੀਂ ਹੋ ਜਾਂਦਾ ਸਾਡਾ ਉਲਟਾ ਕੇ ਬੰਦ। ਇੱਥੋਂ ਅਸੀਂ ਕੁੰਡਾ ਚੁੱਕ ਲੈਣਾ ਆ। ਦੇਖੋ, ਜਿਹੜੇ ਸਾਡੇ ਕੁੰਡੇ ਸਾਰੇ ਸੀ ਇਹ ਵਾਲੇ, ਆ ਦੇਖੋ, ਇਹ ਇੱਥੇ ਹੌਲੀ ਹੌਲੀ ਜਾ ਕੇ ਸਾਡੇ ਅਸੀਂ ਇੱਥੇ ਨੂੰ ਉਲਟਾ ਕੇ ਬੰਦ ਕਰਦੇ ਰਹਿੰਦੇ ਹਾਂ। ਤੇ ਇੱਥੋਂ ਫਿਰ ਅਸੀਂ ਜਿਹੜੇ ਕੁੰਡੇ ਅਸੀਂ ਇੱਥੋਂ ਕੀਤੇ ਸੀ, ਉਹੀ ਅਸੀਂ ਸਾਡੇ ਕੁੰਡੇ ਇੱਥੇ ਸਾਡੇ ਇਹ ਵੱਧਦੇ ਚਲੇ ਜਾਣੇ ਆ। ਬਸ ਇੱਦਾਂ ਹੀ ਅਸੀਂ ਇਸ ਪੈਟਰਨ ਪਾਈ ਜਾਣਾ ਤੇ ਦੇਖੋ ਕਿੰਨੀ ਹੀ ਇਹਦੀ ਅਲੱਗ ਜਿਹੀ ਲੁੱਕ ਆਉਂਦੀ ਹੈ। ਇਹ ਹੋ ਗਿਆ ਸਾਡੇ ਸੱਤਵਾਂ ਪੈਟਰਨ। ਹੁਣ ਅਸੀਂ ਆ ਗਏ ਆਪਣੇ ਅੱਠਵੇਂ ਪੈਟਰਨ ਤੇ। ਅੱਠਵਾਂ ਫਿਰ ਦੇਖੋ ਜਾਲੀ ਵਾਲਾ ਪੈਟਰਨ ਹੈ। ਇਹ ਦੇਖੋ, ਛੋਟੇ ਛੋਟੇ ਪੱਤੇ ਬਣਦੇ ਆਉਂਦੇ ਨੇ। ਇਹ ਮੈਂ ਤੁਹਾਨੂੰ ਇੱਕ ਆਪਣੀ ਜੈਕਟ ਬਣਾਈ ਸੀ, ਉਸ 'ਚ ਪਾਇਆ ਹੋਇਆ ਤੇ ਮੈਂ ਤੁਹਾਨੂੰ ਇਹਦੀ ਪੂਰੀ ਵੀਡੀਓ ਸ਼ੇਅਰ ਕੀਤੀ ਹੋਈ ਹੈ। ਮੇਰੀ ਜੈਕਟ 'ਚ ਇਹ ਪਿਆ ਹੋਇਆ ਹੈ, ਵਾਈਟ ਕਲਰ ਦੀ ਜੈਕਟ ਹੈ, ਉਸ 'ਚ ਵਾਲਾ ਪੱਤਿਆਂ ਵਾਲਾ ਪੂਰੇ ਹੀ ਉਹ 'ਚ ਪਾਇਆ ਹੋਇਆ ਹੈ।
ਹੁਣ ਆ ਜਾਂਦੇ ਅਸੀਂ ਆਪਣੇ ਡਿਜ਼ਾਈਨ ਅਗਲੇ ਦੇ ਉੱਪਰ। ਇਹ ਹੈ ਸਾਡਾ ਨੌਵਾਂ ਡਿਜ਼ਾਈਨ। ਇਹ ਵੀ ਬਹੁਤ ਸੌਖਾ ਹੈ। ਇਸ 'ਚ ਅਸੀਂ ਇੱਕ ਜਾਲੀ ਤੇ ਦੋ ਜਾਲੀਆਂ ਪਾਈਆਂ ਹੋਈਆਂ ਤੇ ਸੈਂਟਰ 'ਚ ਇਹ ਵਾਲੇ ਅਸੀਂ ਪੁੱਠੇ ਪੁੱਠੇ ਕੁੰਡੇ ਪਾਏ ਹੋਏ ਆ। ਇਹ ਵੀ ਦੇਖੋ ਬੜਾ ਹੀ ਵਧੀਆ ਬਣ ਕੇ ਆਉਂਦਾ ਹੈ। ਹੁਣ ਆ ਜਾਂਦੇ ਅਸੀਂ ਆਪਣੇ 10ਵੇਂ ਡਿਜ਼ਾਈਨ ਦੇ ਉੱਪਰ। ਆ ਦੇਖੋ, ਇਹ ਵੀ ਬਹੁਤ ਸੌਖਾ ਡਿਜ਼ਾਈਨ ਹੈ। ਇੱਕ ਕੁੰਡੇ ਦਾ ਸਾਡਾ ਡਿਜ਼ਾਈਨ ਹੈ। ਅਸੀਂ ਇੱਕ ਵਾਰੀ ਕੁੰਡੇ ਨੂੰ ਇੱਧਰੋਂ ਬੁਣ ਲੈਣਾ ਤੇ ਦੂਜੀ ਵਾਰ ਅਸੀਂ ਉਹ ਜਿਹੜਾ ਪੁੱਠਾ ਕੁੰਡਾ ਹੋਣਾ, ਉਹ ਅਸੀਂ ਉਹਨੂੰ ਉੱਪਰੋਂ ਵਿੱਚੋਂ ਚੁੱਕ ਕੇ ਬੁਣ ਲੈਣਾ। ਬਸ ਇੱਦਾਂ ਹੀ ਸਾਡਾ ਇਹ ਡਿਜ਼ਾਈਨ ਬਣ ਕੇ ਆ ਜਾਣਾ। 10ਵਾਂ ਡਿਜ਼ਾਈਨ ਬਿਲਕੁਲ ਹੀ ਪਿਆਰਾ ਜਿਹਾ ਸੌਖਾ ਜਿਹਾ ਡਿਜ਼ਾਈਨ ਹੈ, ਜਿਸ 'ਚ ਅਸੀਂ ਇਹ ਵਾਲੇ ਧਾਗੇ ਨੂੰ ਬਿਨਾਂ ਬੁਣੇ ਇਹ ਕੁੰਡਾ ਉਤਾਰਿਆ ਹੋਇਆ ਤੇ ਧਾਗੇ ਨੂੰ ਅਸੀਂ ਇੱਥੋਂ ਸਿੱਧਾ ਇੱਦਾਂ ਹੀ ਲੈ ਕੇ ਹੋਏ। ਇਹ ਵਾਲਾ ਫੇਰ ਕੁੰਡਾ ਅਸੀਂ ਬੁਣ ਲੈਣਾ, ਬਾਕੀ ਕੁੰਡੇ ਅਸੀਂ ਬਗੈਰ ਬੁਣੇ ਉਤਾਰ ਲੈਣਾ ਤੇ ਧਾਗੇ ਨੂੰ ਅਸੀਂ ਇੱਦਾਂ ਲੈ ਜਾਣਾ। ਇਹ ਡਿਜ਼ਾਈਨ ਹਰ ਇੱਕ ਪੁੱਠੀ ਸਿਲਾਈ 'ਚ ਪਿਆ ਹੋਇਆ ਤੇ ਸਿੱਧੇ 'ਚ ਸਿੱਧੇ ਤੇ ਪੁੱਠੇ ਇੱਦਾਂ ਹੀ ਪਾਏ ਹੋਏ ਆ। ਆਹ ਦੇਖੋ ਇਹਦੀ ਬੈਕ ਸਾਈਡ, ਜਿਸ 'ਚ ਕਿਆ ਦੇਖੋ ਦੋ ਸਿੱਧੇ ਤੇ ਸੈਂਟਰ 'ਚ ਇੱਕ ਪੁੱਠਾ। ਇੱਦਾਂ ਹੀ ਡਿਜ਼ਾਈਨ ਬਣਨਾ ਤੇ ਸਟ੍ਰੈਚੇਬਲ ਡਿਜ਼ਾਈਨ ਬਹੁਤ ਬਣ ਕੇ ਆਉਂਦਾ। ਹੁਣ ਆ ਗਏ ਅਸੀਂ ਆਪਣੇ ਅਗਲੇ ਡਿਜ਼ਾਈਨ 11ਵੇਂ, ਜਿਹੜਾ ਕਿ ਸਾਡਾ ਇੱਦਾਂ ਟੇਢੀ ਟੇਢੀ ਲਾਈਨ ਜਾਂਦੀਆਂ ਨੇ। ਇਸ 'ਚ ਅਸੀਂ ਕੁਝ ਵੀ ਨਹੀਂ ਕੀਤਾ ਹੋਇਆ। ਇੱਥੇ ਕੁੰਡੇ ਵਧਾਈ ਗਏ, ਨਾਲ ਹੀ ਘਟਾਈ ਗਏ ਤੇ ਦੋ ਕੁੰਡੇ ਅਸੀਂ ਪੁੱਠੇ ਰੱਖੇ ਹੋਏ ਆ। ਹੁਣ ਫੇਰ ਆ ਜਾਂਦੇ ਅਸੀਂ ਅਗਲਾ, ਜਿਹੜਾ ਫਿਰ ਮੈਂ ਬਣਾਇਆ ਹੋਇਆ ਯੈਲੋ ਕਲਰ 'ਚ। ਦੇਖੋ, ਇਹ ਵੀ ਬਹੁਤ ਸੌਖਾ ਜਿਹਾ ਡਿਜ਼ਾਈਨ ਹੈ, ਜਿੱਥੋਂ ਕਿ ਇੱਕ ਤੋਂ ਅਸੀਂ ਤਿੰਨ ਕੁੰਡੇ ਬਣਾ ਕੇ ਤੇ ਨਾਲ ਹੀ ਇੱਕ ਕੀਤਾ ਹੋਇਆ। ਇੱਦਾਂ ਅਸੀਂ ਇਹਨੂੰ ਬਣਾਉਂਦੇ ਚਲੇ ਜਾਣਾ। ਹੁਣ ਅਸੀਂ ਫਿਰ ਆ ਗਏ ਇੱਕ ਬਹੁਤ ਹੀ ਵਧੀਆ ਜਿਹਾ ਡਿਜ਼ਾਈਨ ਆ। ਦੇਖੋ, ਮਹਿੰਦੀ ਕਲਰ 'ਚ ਡਿਜ਼ਾਈਨ ਬਣਾਇਆ ਤੇ ਦੇਖੋ ਕਿੰਨਾ ਹੀ ਵਧੀਆ ਇਹ ਉੱਠ ਕੇ ਆਇਆ ਹੋਇਆ। ਤੇ ਇਹਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਕਿਉਂਕਿ ਉੱਦਾਂ ਤੁਹਾਨੂੰ ਦੇਖ ਕੇ ਸਮਝ ਨਹੀਂ ਆਣਾ ਹੈਗਾ। ਵੈਸੇ ਅਸੀਂ ਕੀ ਕੀਤਾ ਹੋਇਆ, ਇੱਥੋਂ ਇੱਕ ਕੁੰਡਾ ਚੁੱਕ ਕੇ ਦੋ ਦਾ ਇੱਕ, ਇੱਥੋਂ ਕੁੰਡਾ ਚੁੱਕ ਕੇ ਇੱਕ, ਇੱਥੋਂ ਕੁੰਡਾ ਚੁੱਕ ਕੇ ਇੱਕ, ਅਸੀਂ ਇੱਦਾਂ ਕਰਕੇ ਇਹ ਬਣਾਇਆ ਹੋਇਆ। ਹੁਣ ਅਸੀਂ ਆ ਜਾਣਾ ਇਸ ਤੋਂ ਅਗਲੇ ਡਿਜ਼ਾਈਨ ਦੇ ਉੱਪਰ। ਆਹ ਦੇਖੋ, ਇਹ ਵੀ ਦੇਖੋ ਬਿਲਕੁਲ ਛੋਟਾ ਛੋਟਾ ਜਿਹਾ ਡਿਜ਼ਾਈਨ ਹੈ, ਕੁਝ ਵੀ ਨਹੀਂ ਕੀਤਾ ਹੋਇਆ। ਇਸ 'ਚ ਵੀ ਅਸੀਂ ਆਹ ਦੇਖੋ, ਇੱਥੇ ਅਸੀਂ ਦੋ ਕੁੰਡਿਆਂ 'ਚੋਂ ਅਸੀਂ ਆਪਣਾ ਕੱਢ ਕੇ ਇੱਕ ਕਰ ਲਿਆ ਹੋਇਆ ਤੇ ਫਿਰ ਅਸੀਂ ਇੱਥੇ ਫਿਰ ਇੱਦਾਂ ਦੋ ਤੋਂ ਘੁਮਾ ਕੇ ਇੱਕ ਧਾਗਾ ਫੇਰ ਕਰ ਲਿਆ। ਫਿਰ ਅਸੀਂ ਇੱਥੋਂ ਦੋ ਤੋਂ ਇੱਕ ਘੁਮਾ ਕੇ ਤੇ ਤੀਜਾ ਵਿੱਚੋਂ ਇੱਕ ਕੁੰਡਾ ਬਣਾ ਲਿਆ ਹੋਇਆ। ਬਸ ਇੱਦਾਂ ਹੀ ਅਸੀਂ ਇਹਨੂੰ ਬਣਾਉਂਦੇ ਚਲੇ ਗਏ। ਅਸੀਂ ਫਿਰ ਆਉਂਦੇ ਹੁਣ ਆਪਣੇ ਅਗਲੇ ਡਿਜ਼ਾਈਨ ਦੇ ਵਿੱਚ। ਆ ਦੇਖੋ, ਇਹ ਸਾਰਾ ਸਾਡਾ ਸਿੱਧੀਆਂ ਤੇ ਇੱਕ ਸਾਈਡ ਸਾਡੀ ਸਿੱਧੀ ਸਿੱਧੀ ਤੇ ਇੱਕ ਕੁੰਡਾ ਪੁੱਠਾ ਤੇ ਇਹ ਵਾਲੀ ਇਹਦੀ ਹੈਗੀ। ਦੇਖੋ, ਇੱਦਾਂ ਇਹਦੀ ਲੁੱਕ ਆਉਂਦੀ ਹੈ। ਦੇਖੋ, ਇਹ ਵੀ ਡਿਜ਼ਾਈਨ ਸਟ੍ਰੈਚੇਬਲ ਹੈ ਤੇ ਵਧੀਆ। ਸਿਰਫ ਸਾਡਾ ਇਹ ਤਿੰਨ ਕੁੰਡਿਆਂ ਤੇ ਬਣ ਕੇ ਆਇਆ ਹੈ ਤੇ ਸਾਡਾ ਦੇਖੋ ਕਿੰਨਾ ਇਹ ਸਟ੍ਰੈਚੇਬਲ ਬਣਦਾ। ਦੇਖੋ, ਹੁਣ ਫਿਰ ਅਸੀਂ ਆ ਜਾਂਦੇ ਆਪਣੇ ਅਗਲੇ ਡਿਜ਼ਾਈਨ ਦੇ ਉੱਪਰ। ਦੇਖੋ, ਇਹ ਵੀ ਡਿਜ਼ਾਈਨ ਕਿੰਨਾ ਹੀ ਵਧੀਆ ਲੱਗਦਾ ਹੈ। ਤੇ ਇਸ 'ਚ ਵੀ ਅਸੀਂ ਕੀ ਕੀਤਾ ਹੋਇਆ, ਇੱਥੋਂ ਅਸੀਂ ਕੁੰਡੇ ਚੁੱਕ ਕੇ, ਆਹ ਦੇਖੋ, ਇਹ ਸਾਡਾ 1, 2, 3, 4 ਕੁੰਡੇ ਤੇ ਡਿਜ਼ਾਈਨ ਬਣਿਆ ਹੋਇਆ ਤੇ ਅਸੀਂ ਚਾਰ ਹੀ ਸਲਾਈਆਂ ਪਾਈਆਂ ਹੋਈਆਂ ਉੱਪਰ। ਤੇ ਪਹਿਲੀ ਸਲਾਈ 'ਚ ਅਸੀਂ ਕੀ ਕੀਤਾ, ਦੋ ਸਲਾਈਆਂ ਪਾਉਣ ਤੋਂ ਬਾਅਦ ਅਸੀਂ ਇੱਥੋਂ ਨੀਚੋਂ ਅਸੀਂ ਇੱਥੋਂ ਕੁੰਡੇ ਚੁੱਕ ਲਏ ਹੋਏ ਆ, ਚਾਰ ਕੁੰਡੇ ਚੁੱਕੇ ਆ। ਚਾਰ ਕੁੰਡੇ ਚੁੱਕ ਕੇ ਇੱਥੇ ਫਿਰ ਅਸੀਂ ਬਾਅਦ ਚੋਂ ਪੁੱਠੀ ਰੋ ਦੇ ਵਿੱਚ ਅਸੀਂ ਇਹਦਾ ਇੱਕ ਕਰਤਾ। ਇੱਥੋਂ ਫਿਰ ਚਾਰ ਕੁੰਡੇ ਚੁੱਕ ਲਏ ਤੇ ਪੁੱਠੀ ਰੋ 'ਚ ਇੱਕ ਕਰਤਾ, ਚਾਰ ਕੁੰਡੇ ਚੁੱਕ ਲਏ, ਪੁੱਠੀ ਰੋ 'ਚ ਇੱਕ ਕਰਤਾ। ਇੱਦਾਂ ਕਰਦੇ ਹੋਏ ਇਹ ਡਿਜ਼ਾਈਨ ਉੱਪਰ ਦੇ ਉੱਪਰ ਅਸੀਂ ਇੱਦਾਂ ਹੀ ਇਹਨੂੰ ਬਣਾਉਂਦੇ ਚਲੇ ਜਾਣਾ। ਤੇ ਇਸ 'ਚ ਵੀ ਪੁੱਠੀਆਂ ਸਲਾਈਆਂ ਸਾਰੀਆਂ ਹੀ ਪੁੱਠੀਆਂ ਪਈਆਂ ਹੋਈਆਂ। ਸਿਰਫ ਸਾਡਾ ਇੱਕ ਰੋ ਦਾ ਇਹ ਵਾਲਾ ਪੈਟਰਨ, ਬਾਕੀ ਸਾਡੀਆਂ ਸਲਾਈਆਂ ਸਿੱਧੀਆਂ ਪੁੱਠੀਆਂ ਹੀ ਪੈਂਦੀਆਂ ਨੇ। ਹੁਣ ਫਿਰ ਅਸੀਂ ਆ ਜਾਂਦੇ ਆਪਣੇ ਅਗਲੇ ਡਿਜ਼ਾਈਨ ਦੇ ਉੱਪਰ, ਜਿਹੜਾ ਬਿਲਕੁਲ ਫਿਰ ਆ ਦੇਖੋ, ਇਹ ਵੀ ਬਹੁਤ ਸੌਖਾ ਜਿਹਾ ਡਿਜ਼ਾਈਨ ਹੈ। ਇਹ ਵੀ ਮੈਂ ਆਪਣੀ ਕੋਟੀ 'ਚ ਪਾਇਆ ਹੋਇਆ ਤੇ ਤੁਹਾਨੂੰ ਉਹਦੀ ਫੁੱਲ ਵੀਡੀਓ ਸ਼ੇਅਰ ਕੀਤੀ ਹੋਈ ਹੈ ਮੈਂ। ਇਸ 'ਚ ਅਸੀਂ ਕੀ ਕਰਦੇ ਹਾਂ, ਇੱਕ ਤੋਂ ਅਸੀਂ ਬਣਾਉਂਦੇ ਹਾਂ ਤਿੰਨ ਤੇ ਤਿੰਨ ਤੋਂ ਇੱਕ, ਇੱਕ ਤੋਂ ਤਿੰਨ ਤੇ ਤਿੰਨ ਤੋਂ ਇੱਕ। ਜਿਹੜੇ ਤਿੰਨ ਤੋਂ ਇੱਕ ਬਣਾਉਂਦੇ ਅਸੀਂ ਪੁੱਠੇ ਕੁੰਡੇ ਦਾ ਬਣਾਉਂਦੇ ਹਾਂ, ਜਿਹੜੇ ਇੱਕ ਤੋਂ ਤਿੰਨ ਬਣਾਉਂਦੇ ਅਸੀਂ ਸਿੱਧੇ 'ਚ ਬਣਾਉਂਦੇ ਹਾਂ। ਫਿਰ ਆ ਗਏ ਅਸੀਂ ਇਹ ਵਾਲੇ ਡਿਜ਼ਾਈਨ ਦੇ ਉੱਪਰ, ਜਿਹੜਾ ਕਿ ਤੁਸੀਂ ਐਜ਼ ਏ ਪੈਟਰਨ ਵੀ ਪਾ ਸਕਦੇ ਹੋ ਤੇ ਐਜ਼ ਏ ਬਾਰਡਰ ਵੀ ਪਾ ਸਕਦੇ ਹੋ। ਤੇ ਇਸ ਤੋਂ ਅਗਲਾ ਡਿਜ਼ਾਈਨ ਸਾਡਾ ਦੇਖੋ ਉੱਪਰ ਜਿਹੜਾ ਬਣਾਇਆ ਹੋਇਆ ਇਹ ਵਾਲਾ, ਜਿਹੜੇ ਕਿ ਸਾਡੇ ਛੋਟੇ ਛੋਟੇ ਜਿਹੇ ਪੱਤੀਆਂ ਬਣ ਕੇ ਆਈਆਂ ਹੋਈਆਂ ਨੇ। ਇਸ 'ਚ ਅਸੀਂ ਇੱਥੇ ਕੁੰਡਿਆਂ ਨੂੰ ਵਧਾ ਲੈਣਾ ਤੇ ਉੱਪਰ ਜਾ ਕੇ ਅਸੀਂ ਕੁੰਡਿਆਂ ਨੂੰ ਘਟਾ ਦੇਣਾ ਤੇ ਇਹਦੇ ਨਾਲ ਸਾਡਾ ਇਹ ਡਿਜ਼ਾਈਨ ਇੱਦਾਂ ਦਾ ਆ ਜਾਣਾ। ਅਸੀਂ ਆ ਜਾਣਾ ਇੱਕ ਹੋਰ ਡਿਜ਼ਾਈਨ ਦੇ ਉੱਪਰ। ਆ ਦੇਖੋ, ਜਿਹੜਾ ਕਿ ਅਸੀਂ ਫਿਰ ਇੱਥੋਂ ਅਸੀਂ ਇੱਕੋ ਹੀ ਕੁੰਡਾ ਚੁੱਕ ਕੇ ਉਹਦਾ ਇੱਕ ਬਣਾਇਆ ਹੋਇਆ। ਇੱਕ ਕੁੰਡਾ ਇੱਥੋਂ ਚੁੱਕ ਲੈਣਾ ਤੇ ਉਹਦਾ ਇੱਕ ਬਣਾ ਦੇਣਾ, ਇੱਕ ਕੁੰਡਾ ਚੁੱਕ ਲੈਣਾ ਤੇ ਉੱਥੋਂ ਇੱਕ ਬਣਾ ਦੇਣਾ। ਦੋ ਕੁੰਡਿਆਂ ਤੋਂ ਅਸੀਂ ਇੱਕ ਕੁੰਡਾ ਤੀਸਰਾ ਚੁੱਕਿਆ ਹੋਇਆ ਤੇ ਇੱਦਾਂ ਹੀ ਅਸੀਂ ਇਹਨੂੰ ਬਣਾਉਂਦੇ ਜਾਣਾ ਤੇ ਇਹ ਦੇਖੋ, ਇੱਦਾਂ ਹੀ ਸਾਡਾ ਇਹ ਟੇਢਾ ਟੇਢਾ ਆਉਂਦਾ ਜਾਣਾ। ਪਹਿਲਾਂ ਅਸੀਂ ਇੱਕ ਬਣਾ ਲਿਆ, ਫਿਰ ਅਸੀਂ ਅਗਲੀ ਸਿਲਾਈ 'ਚ ਇੱਥੇ ਬਣਾ ਲਿਆ, ਫਿਰ ਉਸ ਤੋਂ ਅਗਲੀ ਸਿਲਾਈ 'ਚ ਅਸੀਂ ਇੱਥੇ ਬਣਾ ਲਿਆ। ਇੱਦਾਂ ਅਸੀਂ ਇਹਨੂੰ ਬਣਾਉਂਦੇ ਚਲੇ ਗਏ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੇ ਇੱਥੋਂ ਖਤਮ ਹੁੰਦੇ ਗਏ, ਅਸੀਂ ਇੱਥੇ ਨਵੇਂ ਸ਼ੁਰੂ ਹੁੰਦੇ ਗਏ ਤੇ ਇੱਧਰ ਜਾ ਕੇ ਸਾਡੀ ਲਾਈਨਾਂ ਖਤਮ ਹੁੰਦੇ ਚਲੇ ਜਾਣੀਆਂ। ਇਹ ਵੀ ਬੜਾ ਹੀ ਵਧੀਆ ਲੱਗਦਾ ਜੋ ਤੁਸੀਂ ਇਹਨੂੰ ਪੂਰੇ ਪ੍ਰੋਜੈਕਟ 'ਚ ਪਾਉਂਦੇ। ਦੇਖੋ, ਇਹ ਵੀ ਡਿਜ਼ਾਈਨ ਸਾਡਾ ਕਿੰਨਾ ਵਧੀਆ ਬਣ ਕੇ ਆਇਆ ਹੋਇਆ, ਦੇਖੋ। ਤੇ ਇਹ ਵਾਲਾ ਵੀ ਤੁਸੀਂ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ, ਹਰ ਇੱਕ ਪ੍ਰੋਜੈਕਟ 'ਚ ਇਹ ਵਾਲਾ ਡਿਜ਼ਾਈਨ ਹੀ ਵਧੀਆ ਲੱਗਦਾ ਹੈ। ਤੇ ਇਹ ਵੀ ਸਾਡਾ ਬਹੁਤ ਹੀ ਸੌਖਾ ਡਿਜ਼ਾਈਨ ਹੈ ਤੇ ਇਸ 'ਚ ਵੀ ਦੇਖੋ ਸਿੱਧੇ ਸਿੱਧੇ ਤੇ ਪੁੱਠੇ ਪੁੱਠੇ ਤੇ ਜਿਹੜੇ ਪੁੱਠੀ ਰੋਅ 'ਚ ਅਸੀਂ ਸਿੱਧਿਆਂ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ ਪਾ ਕੇ ਕੰਪਲੀਟ ਕੀਤੀ ਹੋਈ ਹੈ। ਤੇ ਜਿਹੜਾ ਇੱਕ ਕੁੰਡਾ ਅਸੀਂ ਸੈਂਟਰ 'ਚ ਇਹ ਸਿੱਧਾ ਹੀ ਰੱਖਿਆ ਹੋਇਆ ਤੇ ਬਾਕੀ ਦੇਖੋ ਦੋ ਪੁੱਠੇ ਹੈ ਤੇ ਸਾਡੇ ਪੰਜ ਸਿੱਧੇ ਹੈ ਤੇ 10 ਕੁੰਡੇ ਤੇ ਪੈਟਰਨ ਬਣ ਕੇ ਆਇਆ ਹੋਇਆ। ਵੀ ਡਿਜ਼ਾਈਨ ਦੀ ਵੀਡੀਓ ਮੈਂ ਹਜੇ 2 ਦਿਨ ਪਹਿਲਾਂ ਹੀ ਸ਼ੇਅਰ ਕੀਤੀ ਹੈ। ਇਹ ਵੀ ਡਿਜ਼ਾਈਨ ਦੀ ਲੁੱਕ ਦੇਖੋ ਬੜੀ ਹੀ ਵਧੀਆ ਆਉਂਦੀ ਹੈ। ਇਹ ਵੀ ਬਹੁਤ ਹੀ ਸੌਖਾ ਬਣ ਕੇ ਆ ਜਾਂਦਾ। ਕਿੰਨਾ ਪਿਆਰਾ ਛੋਟਾ ਛੋਟਾ ਜਿਹਾ ਵਾਲਾ ਡਿਜ਼ਾਈਨ ਹੈ। ਇਹ ਤਾਂ ਡਿਜ਼ਾਈਨ ਬਹੁਤ ਹੀ ਵਧੀਆ ਤੇ ਇਹਦੀ ਲੁੱਕ ਬੜੀ ਹੀ ਵਧੀਆ ਆਉਂਦੀ ਹੈ। ਆਹ ਦੇਖੋ, ਤੇ ਇਹਦਾ ਲਿੰਕ ਵੀ ਤੁਹਾਨੂੰ ਮੈਂ ਦੇ ਦੂੰਗੀ ਡਿਸਕ੍ਰਿਪਸ਼ਨ 'ਚ, ਤੁਸੀਂ ਉੱਥੋਂ ਇਹ ਵਾਲਾ ਅਗਰ ਬਣਾਉਣਾ ਚਾਹੁੰਦੇ ਹੋ ਤਾਂ ਚੈੱਕ ਕਰਕੇ ਬਣਾ ਸਕਦੇ ਹੋ। ਲੋ ਜੀ, ਹੁਣ ਅਸੀਂ ਫੇਰ ਆ ਗਏ ਆਪਣੇ ਅਗਲੇ ਡਿਜ਼ਾਈਨ ਦੇ ਉੱਪਰ। ਇਹ ਵੀ ਦੇਖੋ, ਬਿਲਕੁਲ ਸਿੱਧਾ ਜਿਹਾ ਡਿਜ਼ਾਈਨ ਹੈ। ਇਸ 'ਚ ਅਸੀਂ ਇੱਥੇ ਸੈਂਟਰ 'ਚ ਚਾਰ ਸਿੱਧੇ ਰੱਖੇ ਹੋਏ ਆ ਤੇ ਇੱਥੇ ਅਸੀਂ ਆ ਦੇਖੋ ਇੱਕ ਜਾਲੀ ਪਾ ਕੇ, ਆ ਦੇਖੋ, ਪੁੱਠਾ ਜਾਲੀ ਪੁੱਠਾ ਜਾਲੀ ਪੁੱਠਾ ਜਾਲੀ, ਇਦਾਂ ਅਸੀਂ ਇਹ ਪਾਏ ਹੋਏ ਆ। ਦੇਖੋ, ਪਹਿਲਾਂ ਇੱਕ ਕੁੰਡਾ ਪੁੱਠਾ, ਫਿਰ ਸਾਡੀ ਜਾਲੀ, ਫਿਰ ਦੋ ਦਾ ਇੱਕ, ਫਿਰ ਅਸੀਂ ਇੱਥੇ ਜਾਲੀ। ਬਸ ਇਦਾਂ ਹੀ ਅਸੀਂ ਇਹਨੂੰ ਪਾਉਂਦੇ ਚਲੇ ਜਾਣਾ। ਦੇਖੋ, ਇੱਕ ਡੱਬੀ ਜਾਲੀ ਵਾਲੀ, ਇੱਕ ਬਗੈਰ ਵਾਲੀ, ਇੱਕ ਡੱਬੀ ਜਾਲੀ ਵਾਲੀ, ਇੱਕ ਬਗੈਰ ਵਾਲੀ। ਇਸ 'ਚ ਵੀ ਦੇਖੋ ਸਾਰੀ ਰੋ ਪੁੱਠੀਆਂ ਪੁੱਠੀਆਂ ਆਉਂਦੀਆਂ। ਹੁਣ ਅਸੀਂ ਆ ਗਏ ਆਪਣੇ ਲਾਸਟ ਪੈਟਰਨ ਦੇ ਉੱਪਰ। ਆ ਦੇਖੋ, ਇਹ ਵੀ ਦੇਖੋ, ਬਿਲਕੁਲ ਅਲੱਗ ਜਿਹਾ ਸਾਡਾ ਪੈਟਰਨ ਆ। ਦੇਖੋ, ਬਣਾਉਣਾ ਬਹੁਤ ਹੀ ਸੌਖਾ ਹੈ ਤੇ ਤੁਸੀਂ ਇਹਨੂੰ ਦੇਖ ਕੇ ਹੀ ਬੜੀ ਆਸਾਨੀ ਨਾਲ ਇਹਨੂੰ ਬਣਾ ਸਕਦੇ ਹੋ ਤੇ ਬਣਿਆ ਹੋਇਆ ਵੀ ਦੇਖੋ ਕਿੰਨਾ ਵਧੀਆ ਲੱਗਦਾ। ਤੇ ਪਾਓ ਫਿਰ ਇਹ ਵਾਲੇ ਪੈਟਰਨ ਤੇ ਦੇਖੋ ਤੁਹਾਨੂੰ ਕਿਹੜਾ ਵਧੀਆ ਲੱਗਦਾ। ਤਾਂ ਫਿਰ ਮਿਲਦੇ ਹਾਂ ਕੱਲ ਇੱਕ ਨਈ ਵੀਡੀਓ ਦੇ ਨਾਲ, ਕੋਈ ਅਸੀਂ ਨਵਾਂ ਪੈਟਰਨ ਬਣਾਵਾਂਗੇ, ਉਹ ਵੀ ਸਟੈਪ ਬਾਏ ਸਟੈਪ। ਇਸ ਤੋਂ ਅਗਰ ਤੁਹਾਨੂੰ ਕੋਈ ਪੈਟਰਨ ਵਧੀਆ ਲੱਗਿਆ ਔਰ ਤੁਸੀਂ ਉਹਨੂੰ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ। ਵੈਸੇ ਤਾਂ ਸਾਰੇ ਹੀ ਮੇਰੇ ਚੈਨਲ 'ਚ ਅਵੇਲੇਬਲ ਹੈ ਤੇ ਮੈਂ ਕੋਸ਼ਿਸ਼ ਕਰੂੰਗੀ ਤੇ ਜਿੰਨਿਆਂ ਦਾ ਲਿੰਕ ਮੈਂ ਦੇ ਸਕੀ, ਉਹਨਿਆਂ ਦਾ ਲਿੰਕ ਮੈਂ ਤੁਹਾਨੂੰ ਦੇ ਦੂੰਗੀ। ਅਗਰ ਤੁਹਾਨੂੰ ਕੋਈ ਹੋਰ ਤੁਸੀਂ ਪੈਟਰਨ ਇਹਨਾਂ 'ਚੋਂ ਤੁਹਾਨੂੰ ਪਸੰਦ ਆਉਂਦਾ ਜਿਹਦਾ ਕਿ ਲਿੰਕ ਤੁਹਾਨੂੰ ਨਹੀਂ ਮਿਲਦਾ, ਤਾਂ ਤੁਸੀਂ ਉਹ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ ਤੇ ਮੈਂ ਤੁਹਾਡੇ ਲਈ ਉਹ ਵਾਲਾ ਪੈਟਰਨ ਤੁਹਾਨੂੰ ਫਿਰ ਦੁਬਾਰਾ ਤੁਹਾਡੇ ਲਈ ਲੈ ਕੇ ਆਉਂਗੀ। ਚਲੋ ਜੀ, ਫਿਰ ਆਪਣਾ ਧਿਆਨ ਰੱਖੋ ਜੀ, ਫਿਰ ਮਿਲਦੇ ਹਾਂ ਕੱਲ ਇੱਕ ਨਈ ਵੀਡੀਓ ਦੇ ਨਾਲ।